ਦੋਸਤੋ, ਕੁਝ ਦਿਨ ਪਹਿਲਾਂ ਇੱਕ ਵੀਰ ਨੇ ਪੋਸਟ ਪਾਈ ਸੀ ਕਿ ਜੋ ਜੋ ਵੀਰ ਮੋਟਰਸਾਈਕਲ ਤੇ ਸਫ਼ਰ ਕਰਦੇ ਹੈਗੇ ਆ, ਉਹਨਾਂ ਨੂੰ ਆਪਣੇ ਇੱਕ ਪਰਨੇ ਦਾ ਸਹਾਰਾ ਲੈਣਾ ਜ਼ਰੂਰੀ ਹੈ, ਕਿਉਂਕਿ ਉਹਨਾਂ ਦਿਨਾਂ ਵਿੱਚ ਮੁਕਤਸਰ ਸਾਹਿਬ ਵਿੱਚ ਇੱਕ ਇਨਸਾਨ ਦੀ ਮੌਤ ਹੋ ਗਈ ਸੀਗੀ। ਕਿਹਦੇ ਨਾਲ? ਇੱਕ ਭਰਿੰਡ ਨਾਲ। ਭਰਿੰਡ ਉੱਡਦਾ ਉੱਡਦਾ ਉਹ ਉਹਦੇ ਮੂੰਹ 'ਚ ਪੈ ਗਿਆ, ਉਹਦੇ ਕਰਕੇ ਉਹਦੀ ਮੌਤ ਹੋ ਗਈ ਸੀ। ਔਰ ਕੱਲ੍ਹ ਹੀ ਮੈਂ ਖਬਰ ਸੁਣ ਰਿਹਾ ਕਿ ਫਾਜ਼ਿਲਕਾ ਦੇ ਕੋਲ ਪਿੰਡ ਆਲਮਸ਼ਾਹ ਹੈਗਾ, ਉੱਥੇ ਵੀ ਕੀ ਹੋਇਆ, ਇੱਕ ਵੀਰ ਜਾ ਰਿਹਾ ਸੀਗਾ ਆਪਣੇ ਬਾਈਕ ਤੇ, ਮੋਟਰਸਾਈਕਲ ਤੇ, ਔਰ ਉਹਦੇ 'ਚ ਕੀ ਹੈ, ਉਹ ਉਬਾਸੀ ਆਈ, ਉਹਦੇ ਮੂੰਹ ਦੇ ਵਿੱਚ ਭਰਿੰਡ ਵੜ ਗਿਆ, ਸੋਜ ਇੰਨੀ ਕੁ ਹੋ ਗਈ, ਸਾਹ ਆਉਣਾ ਬੰਦ ਹੋ ਗਿਆ, ਉਹਦੇ ਨਾਲ ਉਹਦੀ ਦੋ ਘੰਟੇ ਬਾਅਦ ਮੌਤ ਹੋ ਗਈ। ਸੋ ਦੋਸਤੋ, ਇੱਕ ਛੋਟਾ ਜਿਹਾ ਯੰਤਰ ਹੈਗਾ, ਅਗਰ ਤੁ- ਤੁਸੀਂ ਹੈਲਮਟ ਲਗਾ ਸਕਦੇ ਹੋ, ਬੜੀ ਵਧੀਆ ਗੱਲ ਹੈ। ਅਗਰ ਹੈਲਮਟ ਨਹੀਂ ਲਗਾਣਾ ਤੇ ਸਾਫੇ ਦੀ ਵਰਤੋਂ ਕਰੋ, ਇਹ ਪਰਨਾ ਆਪਣੇ ਮੂੰਹ ਤੇ ਲਪੇਟ ਰੱਖੋ ਤਾਂ ਕਿ ਭਰਿੰਡ ਵਰਗੀ ਚੀਜ਼ ਕੋਈ ਤੁਹਾਡੇ ਅੰਦਰ ਨਾ ਵੜ ਸਕੇ, ਤੁਹਾਡੀ ਸਿਹਤ ਦਾ ਬਚਾ ਕੀਤਾ ਜਾ ਸਕੇ। ਧੰਨਵਾਦ, thank you.